ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਸਤਿਨਾਮ ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਰਸਨਾ ਗੁਣ ਗੋਪਾਲ ਨਿਤ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਸਨਾ ਗੁਣ ਗੋਪਾਲ ਨਿਤ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਹਾਉ। ਜੋ ਮੰਗਹਿ ਸੋਈ ਸੋਈ ਪਾਵਹਿ, ਸਿਵ ਹਰਿ ਕੇ ਚਰਨ ਰਸਾਇਣ। ਜਨਮ ਮਰਨ ਦੁਹੂ ਤੇ ਛੂਟਹਿ, ਭਵਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਵਿੰਦ ਪਰਾਇਣ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਸਤਿਗੁਰਾਂ ਨੇ ਅੰਮ੍ਰਿਤ ਵੇਲੇ ਦਾ ਜੋ ਮੁੱਖ ਵਾਕ ਬਖਸ਼ਿਸ਼ ਕੀਤਾ ਹੈ, ਆਪ ਜੀ ਨੇ ਸਰਵਣ ਕੀਤਾ। ਰਾਗ ਟੋਡੀ ਦੇ ਅੰਦਰ ਪੰਜਵੇਂ ਪਾਤਸ਼ਾਹ ਰਹਿਮਤਾਂ ਕਰ ਰਹੇ ਹਨ।
ਅਸੀਂ ਸਾਰੇ ਗੁਰੂ ਦੀ ਰਹਿਮਤ ਦੀ ਪ੍ਰਾਪਤੀ ਵਾਸਤੇ ਆਉਂਦੇ ਹਾਂ। ਗੁਰੂ ਦੇ ਗੁਣਾਂ ਨੂੰ ਉਹਦੀ ਰਹਿਮਤ ਦੀ ਪ੍ਰਾਪਤੀ ਲਈ ਗਾਇਆ ਜਾਂਦਾ ਹੈ। ਗੁਰੂ ਦੇ ਗੁਣਾਂ ਨੂੰ ਅਸੀਂ ਤਾਂ ਗਾ ਰਹੇ ਹਾਂ, ਸਾਡੀ ਜ਼ਿੰਦਗੀ ਸੁਖਾਲੀ ਹੋਵੇ, ਮੇਰਾ ਘਰ, ਮੇਰਾ ਬਾਰ, ਮੇਰਾ ਪਰਿਵਾਰ ਸੁਖੀ ਵਸੇ, ਮੈਂ ਖੁਦ ਅਰੋਗ ਰਵਾਂ। ਇਸ ਸ਼ਬਦ ਦੇ ਅੰਦਰ ਸਤਿਗੁਰਾਂ ਨੇ ਸਾਡੇ ਬੇਅੰਤ ਸਵਾਲਾਂ ਦੇ ਉੱਤਰ ਦਿੱਤੇ ਨੇ। ਟੋਡੀ ਰਾਗ ਅੰਦਰ ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 713 ਤੋਂ ਆਰੰਭ ਹੁੰਦਾ ਹੈ, 14 ਤੇ ਸਮਾਪਤੀ ਹੈ। ਜਦੋਂ ਵੀ ਮਨੁੱਖੀ ਮਨ ਕੋਈ ਕਰਮ ਕਰਦਾ ਹੈ, ਇਹਦੇ ਜ਼ਿਹਨ ਅੰਦਰ ਦੋ ਖਿਆਲਾਂ ਦਾ ਪ੍ਰਗਟਾਵਾ ਹੁੰਦਾ ਵੀ ਜੇ ਤੂੰ ਇਹ ਕੰਮ ਕੀਤਾ, ਇਹ ਤੈਨੂੰ ਲਾਭ ਹੋਣਾ ਹੈ, ਤੇ ਇਸੇ ਕੰਮ 'ਚ ਜਿਹੜਾ ਕੰਮ ਤੂੰ ਕਰ ਰਿਹਾ, ਇਹਨੇ ਦੂਜਾ ਵੀ ਜਿਹੜਾ ਕੰਮ ਤੂੰ ਕਰਨ ਜਾ ਰਿਹਾ, ਜੇ ਲਾਭ ਨਾ ਹੋਇਆ ਤੇ ਏਡਾ ਵੱਡਾ ਘਾਟਾ ਵੀ ਪੈ ਸਕਦਾ ਹੈ। ਘਾਟਾ ਤੇ ਵਾਧਾ ਉਹਦੇ ਕੰਮ ਦੇ ਨਾਲ ਸੰਬੰਧਿਤ ਹੁੰਦਾ। ਜਿੰਨਾ ਸਾਡਾ ਵੱਡਾ ਵਾਧੇ ਦਾ ਕਰਮ ਹੈ, ਜੇ ਘਾਟਾ ਪਿਆ ਤੇ ਓਨਾ ਹੀ ਵਾਧਾ ਘਾਟਾ ਪੈਣਾ ਸਾਡੇ ਜੀਵਨ 'ਚ। ਹੁਣ ਸਤਿਗੁਰਾਂ ਰਹਿਮਤ ਕੀਤੀ ਵੀ ਤੂੰ ਰੱਬ ਦਾ ਓਟ ਆਸਰਾ ਲੈਂਦਾ, ਪਰਮੇਸ਼ਰ ਦੀ ਓਟ ਲੈਂਦਾ, ਤੂੰ ਉਹਦੇ ਗੁਣਾਂ ਨੂੰ ਗਾਇਆ ਕਰ, ਰੱਜ ਕੇ ਗਾਇਆ ਕਰ। ਸਾਡਾ ਮਨ ਗੁਣ ਗਾਣ ਵਾਸਤੇ ਸਤਿਗੁਰਾਂ ਦੀ ਬਾਣੀ ਕਹਿੰਦੀ ਰਾਜੀ ਨਹੀਂ, ਇਹਦਾ ਚਿੱਤ ਨਹੀਂ ਕਰਦਾ ਵੀ ਮੈਂ ਪਰਮੇਸ਼ਰ ਦੇ ਗੁਣ ਗਾਵਾਂ। ਇਹ ਗੱਲ ਸਤਿਗੁਰਾਂ ਬਾਣੀ ਵਿੱਚ ਕਹੀ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਅਵਸਰ ਆਪਣਾ ਬੁਝੈ ਨਾ ਇਆਨਾ, ਮਾਇਆ ਮੋਹ ਰੰਗ ਲਪਟਾਨਾ। ਇੰਨਾ ਮਸਤ ਹੋ ਗਿਆ। ਜਦੋਂ ਹੁਣ ਅਸੀਂ ਸਾਨੂੰ ਧੰਦਾ ਮਿਲ ਜੇ ਵੀ ਸਵੇਰੇ 3 ਵਜੇ ਤੂੰ ਆਹ ਕੰਮ ਕਰ, ਇੰਨਾ ਧਨ ਮਿਲੇਗਾ, ਫਿਰ ਅਸੀਂ ਕਰ ਰਹੇ ਹਾਂ। ਸਾਡੀ ਜਿਵੇਂ ਦਸ਼ਾ ਹੈ, ਸਾਡੀ ਹਾਲਤ ਇਹ ਹੈ ਵੀ ਧਨ ਦੀ ਲਾਲਸਾ ਤੇ ਡਰ ਨਾਲ ਅਸੀਂ ਉੱਠ ਰਹੇ ਹਾਂ। ਸਕੂਲ ਵਾਲੇ ਟਾਈਮ ਬੰਨ੍ਹਦੇ ਨੇ ਵੀ 3 ਵਜੇ ਬੱਚੇ ਨੇ ਜਾਣਾ ਸਕੂਲ, ਸਵੇਰੇ ਅੰਮ੍ਰਿਤ ਵੇਲੇ ਲੱਗਣੇ ਸ਼ੁਰੂ ਹੋ ਜਾਣ, ਅਸੀਂ ਸੜਕਾਂ 'ਤੇ ਖਲੋਤੇ ਹੋਵਾਂਗੇ, ਵੈਨ ਦੀ ਉਡੀਕ ਕਰਦੇ ਹੋਵਾਂਗੇ। ਇੱਥੋਂ ਤੱਕ ਸੰਸਾਰਕ ਲੋਕਾਂ ਦੇ ਅੰਦਰ ਸਨੇਹ ਦੇ ਨਾਲ ਜਿਹੜੇ ਕੰਮ ਕੀਤੇ ਜਾਂਦੇ ਨੇ, ਉਹਨਾਂ ਪ੍ਰਤੀ ਇੰਨਾ ਲਗਾਅ ਹੋਇਆ ਵੀ ਅਸੀਂ ਘਰਾਂ ਵਿੱਚ ਰੱਖੇ ਕੂਕਰਾਂ ਦਾ ਵੀ ਵਕਤ ਬੰਨ੍ਹ ਲਿਆ ਵੀ ਇੰਨੇ ਵਜੇ ਮੈਂ ਘੁਮਾਉਣ ਜਾਣਾ ਹੈ। ਮਾਫ ਕਰ ਦੇਣਾ, ਸਾਨੂੰ ਸੱਚ ਕੌੜਾ ਲੱਗਦਾ ਹੈ। ਗੁਰੂ ਪ੍ਰਤੀ ਨਿਯਮ ਦੀ ਗੱਲ ਅਸੀਂ ਹਰ ਪ੍ਰਚਾਰਕ ਕੋਲ ਕੀਤੇ ਜੀ, ਸਵੇਰੇ ਨਹੀਂ ਉੱਠਿਆ ਜਾਂਦਾ, ਜੇ ਪਾਠ ਸ਼ਾਮੀ ਕਰ ਲਈ ਹੋਣਾ ਤੇ ਕੁਝ ਵੀ ਨਹੀਂ ਬਾਣੀ ਪੜ੍ਹਨੀ।
ਪਰ ਬਾਬੇ ਨਾਨਕ ਦੀ ਗੱਲ ਸਾਨੂੰ ਭੁੱਲ ਗਈ ਵੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਵੀ ਅਸਲੀ ਵਕਤ ਤੇਰਾ ਅੰਮ੍ਰਿਤ ਵੇਲਾ ਹੈ। ਸਤਿਗੁਰ ਆਖਿਆ, ਦੁਨੀਆ ਦੀਆਂ ਸਾਰੀਆਂ ਦੌਲਤਾਂ ਤੇਰੇ ਚਰਨਾਂ ਤੇ ਝੁਕਾ ਦਿਆਂਗਾ, ਜੋ ਤੂੰ ਮੰਗੇ ਤੈਨੂੰ ਪ੍ਰਾਪਤ ਹੋ ਜਾਏਗਾ, ਜੋ ਤੈਨੂੰ ਚਾਹੀਦਾ ਤੈਨੂੰ ਗੁਰੂ ਦੇ ਕੋਲੋਂ ਮਿਲ ਜਾਏਗਾ। ਪਰ ਸੱਜਣਾ, ਇੱਕ ਗੱਲ ਚੇਤੇ ਰੱਖੀ, ਨਾ ਮੈਨੂੰ ਤੇਰਾ ਕੀਤਾ ਦਾਨ ਸੋਨਾ ਚਾਹੀਦਾ, ਨਾ ਧਨ ਦੌਲਤ ਚਾਹੀਦੀ ਹੈ। ਮੈਂ ਤੇਰੇ ਭੇਟਾ ਕੀਤੇ ਰੁਮਾਲਿਆਂ ਦਾ, ਬਸਤਰਾਂ ਦਾ ਭੁੱਖਾ ਨਹੀਂ, ਮੈਂ ਸੋਨੇ ਚਾਂਦੀ ਦਾ ਭੁੱਖਾ ਨਹੀਂ, ਮੈਂ ਤੇਰੇ ਵੱਲੋਂ ਭੇਟ ਕੀਤੀ ਜ਼ਮੀਨ ਜਾਇਦਾਦ ਦਾ ਭੁੱਖਾ ਨਹੀਂ। ਇਹਨੇ ਆਖਿਆ, ਦਾਤਾ ਤੂੰ ਮੰਗਣਾ ਕੀ ਹੈ? ਵੀ ਮੈਨੂੰ ਤੇਰਾ ਮਿਲਾਪ ਹੋ ਜਾਏ, ਮੇਰੇ ਤੇ ਤੇਰੇ ਸੰਬੰਧ ਜੁੜ ਜਾਣ, ਮੈਂ ਤੇਰੇ ਨਾਲ ਆਪਣਾ ਆਤਮਾ ਤੇ ਪਰਮਾਤਮਾ ਕਰਕੇ ਸੁਮੇਲ ਕਰਾ ਸਕਾਂ। ਸਤਿਗੁਰਾਂ ਆਖਿਆ, ਇੱਕੋ ਹੀ ਚੀਜ਼ ਤੈਥੋਂ ਮੈਂ ਮੰਗੀ, ਉਹ ਮੇਰੀ ਝੋਲੀ 'ਚ ਪਾ ਦੇ। ਤੂੰ ਮੈਨੂੰ ਅੰਮ੍ਰਿਤ ਵੇਲਾ ਭੇਟਾ ਕਰ ਦੇ, ਦੁਨੀਆ ਦੀਆਂ ਦੌਲਤਾਂ ਸਾਰੀਆਂ ਤੇਰੇ ਸਾਹਮਣੇ ਝੁਕਾ ਦਿਆਂਗਾ। ਇਹ ਮੰਗਦਾ ਹੈ ਗੁਰੂ। ਸਤਿਗੁਰਾਂ ਆਖਿਆ, ਕੁਝ ਨਹੀਂ ਮੰਗਣਾ ਮੈਨੂੰ, ਤੇਰਾ ਧਨ ਨਹੀਂ ਚਾਹੀਦਾ, ਤਨ ਨਹੀਂ ਚਾਹੀਦਾ, ਦੌਲਤ ਨਹੀਂ ਚਾਹੀਦੀ, ਸਮਾਂ ਚਾਹੀਦਾ ਸਿਰਫ ਅੰਮ੍ਰਿਤ ਵੇਲੇ ਦਾ। ਦੂਜਾ ਵਕਤ ਮੰਗਿਆ, ਸਤਿਗੁਰਾਂ ਆਖਿਆ, ਸੰਧਿਆ ਸਮੇਂ ਜਦੋਂ ਤੂੰ ਕਾਰਜ ਕਰਕੇ ਆਏ, ਸ਼ੁਕਰਾਨੇ ਵਜੋਂ ਸੋਦਰ ਦਾ ਪਾਠ ਕਰਕੇ ਸ਼ੁਕਰਾਨਾ ਕਰਦੀਂ, ਜੋ ਤੈਨੂੰ ਮਿਲਿਆ ਉਲਾਂਭਾ ਨਾ ਦੇਈਂ ਗੁਰੂ ਨੂੰ। ਹੁਣ ਅਸੀਂ ਉਲਟਾ ਸਮਝ ਲਿਆ ਕਿ ਗੁਰੂ ਦੇ ਗੁਣ ਗਾਣਾ ਤੇ ਜੀ ਸਾਰਾ ਦਿਨ ਮਾਲਾ ਫੜ ਕੇ ਬਹਿਣਾ ਪਏਗਾ, ਸਾਰਾ ਦਿਨ ਚਿੰਤਨ ਕਰਨਾ ਪਏਗਾ। ਸਤਿਗੁਰਾਂ ਆਖਿਆ, ਕਰ ਸਕਣਾ, ਪਰ ਕੰਮ ਛੱਡ ਕੇ ਨਹੀਂ। ਨਾਮਾ ਮਾਇਆ ਮੋਹਿਆ ਕਹੈ ਤ੍ਰਿਲੋਚਨ ਮੀਤ, ਕਾਹੇ ਛੀਪੋ ਛਾਇ ਲੈ ਰਾਮ ਨਾ ਲਾਵੋ ਚੀਤ। ਅੱਗੋਂ ਜਵਾਬ ਮਿਲਿਆ ਜੀ, ਨਾਮਾ ਕਹੈ ਤ੍ਰਿਲੋਚਨਾ, ਨਾਰਾਜ਼ ਹੋ ਗਿਆ ਮਿੱਤਰ ਵੀ ਮੈਂ ਤੈਨੂੰ ਮਿਲਣ ਆਇਆ। ਸਾਡੇ ਨਾਲ ਵੀ ਇਸ ਤਰ੍ਹਾਂ ਵਾਪਰਦਾ, ਅਸੀਂ ਜਾਈਏ ਮਿਲਣ, ਕੋਈ ਧਿਆਨ ਨਾ ਦੇ, ਅਸੀਂ ਰੁੱਸ ਜਾਂਦੇ ਹਾਂ ਵੀ ਸਾਡੇ ਨਾਲ ਤੈਨੇ ਗੱਲ ਹੀ ਨਹੀਂ ਕੀਤੀ ਚੰਗੀ ਤਰ੍ਹਾਂ। ਉਹ ਮੈਂ ਤੇ ਤੇਰੇ ਦਰਵਾਜ਼ੇ ਤੇ ਇੰਨਾ ਚਿਰ ਖਲੋਤਾ ਰਿਹਾ, ਭੁੱਲ ਗਿਆ ਤੂੰ, ਇੰਨੀਆਂ ਬੈਲਾਂ ਮਾਰੀਆਂ, ਤੂੰ ਤੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਭਗਤ ਨਾਮਦੇਵ ਕਹਿੰਦੇ ਨੇ, ਨਹੀਂ ਤ੍ਰਿਲੋਚਨ ਮਿੱਤਰ, ਇਹ ਗੱਲ ਨਹੀਂ। ਨਾਮਾ ਮਾਇਆ ਮੋਹਿਆ ਕਹੈ ਤ੍ਰਿਲੋਚਨ ਮੀਤ, ਇਹ ਸਵਾਲ ਹੈ ਜੀ। ਕਾਹੇ ਛੀਪੋ ਛਾਇ ਲੈ ਰਾਮ ਨਾ ਲਾਵੋ ਚੀਤ। ਨਾਮਾ ਕਹੈ ਤ੍ਰਿਲੋਚਨਾ, ਤ੍ਰਿਲੋਚਨ ਤੇ ਕਹਿੰਦਾ ਵੀ ਤੂੰ ਧੰਦੇ ਵਿੱਚ ਇੰਨਾ ਖਚਤ ਹੋ ਗਿਆ, ਪਰਮੇਸ਼ਰ ਦਾ ਚਿੰਤਨ ਨਹੀਂ ਕਰਦਾ। ਪਰ ਨਾਮਦੇਵ ਕਹਿੰਦੇ ਨੇ, ਨਾਮਾ ਕਹੈ ਤ੍ਰਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕੰਮ ਸਭ ਚੀਤ ਨਿਰੰਜਨ ਨਾਲ। ਜੁੜ ਸਕਦਾ ਚਿੱਤ ਨਿਰੰਜਨ ਨਾਲ, ਚਿੱਤ ਲਾਇਆਂ ਵੀ ਕਰਮ ਕੀਤੇ ਜਾ ਸਕਦੇ ਨੇ। ਇੱਥੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪੰਜਵੀਂ ਜੋਤ ਨੇ ਇਹ ਗੱਲ ਆਖੀ ਵੀ ਜੇ ਤੂੰ ਗੁਣ ਗਾਏਗਾ, ਕਿਉਂਕਿ ਮਨ ਨੇ ਪੁੱਛਣਾ ਸੀ ਮਿਲੇਗਾ ਕੀ, ਸਤਿਗੁਰਾਂ ਦੱਸ ਦਿੱਤਾ, ਰਸਨਾ ਗੁਣ ਗੋਪਾਲ ਨਿਤ ਗਾਇਣ। ਗਾਣੇ ਕਿਹਦੇ ਨੇ? ਗੋਪਾਲ ਦਾ ਅਰਥ ਜੀ, ਗੋ ਦਾ ਅਰਥ ਧਰਤੀ, ਪਾਲ ਦਾ ਅਰਥ ਪਾਲਣ ਵਾਲਾ।
ਜਿਹੜਾ ਧਰਤੀ ਦੇ ਨਹੀਂ, ਤਿੰਨਾਂ ਭਵਨਾਂ ਦੇ ਸਮੁੱਚੇ ਜੀਵਾਂ ਦੀ ਪ੍ਰਤਪਾਲਣਾ ਕਰਨ ਵਾਲਾ ਹੈ, ਜੇ ਤੂੰ ਉਹਦੇ ਗੁਣਾਂ ਦਾ ਗਾਇਨ ਕਰੇਗਾ ਫਿਰ ਇਹ ਫਲ ਮਿਲਣਗੇ ਤੈਨੂੰ। ਸ਼ਾਂਤ ਸਹਿਜ ਰਹਸ ਮਨ ਉਪਜਿਓ। ਤੇਰੀ ਜ਼ਿੰਦਗੀ ਦੇ ਅੰਦਰ ਸਤਿਗੁਰਾਂ ਆਖਿਆ ਆਤਮਿਕ ਅਡੋਲਤਾ ਆ ਜਾਏਗੀ। ਰਹੱਸ ਕਹਿੰਦੇ ਨੇ ਜੀ ਖੁਸ਼ੀ ਨੂੰ, ਅਗੰਮੀ ਖੁਸ਼ੀ ਜਿਹੜੀ ਕਦੀ ਵੀ ਗਮ ਦੇ ਵਿੱਚ ਤਬਦੀਲ ਨਾ ਹੋਵੇ, ਅਗੰਮ। ਉਹ ਖੁਸ਼ੀ ਹੈ ਆਨੰਦ। ਆਨੰਦ ਆਰੇ ਨਾਲ ਚੀਰਿਆਂ ਸਮਾਪਤ ਨਹੀਂ ਹੁੰਦਾ, ਆਨੰਦ ਉਬਲਦੀਆਂ ਦੇਗਾਂ ਵਿੱਚ ਉਬਾਲੇ ਖਾ ਕੇ ਸਮਾਪਤ ਨਹੀਂ ਹੁੰਦਾ, ਆਨੰਦ ਤੇ ਰੂਮ ਵਿੱਚ ਅਗਨ ਭੇਟ ਕੀਤਿਆਂ ਅੱਗ ਲਾਇਆਂ ਵੀ ਸਮਾਪਤ ਨਹੀਂ ਹੁੰਦਾ। ਆਨੰਦ ਤੇ ਕਿਸੇ ਮਾਂ ਨੂੰ ਜ਼ਾਲਮ ਕਹਿੰਦਾ ਵੀ ਮਾਂ ਤੇਰਾ ਬੱਚਾ ਮੇਰੇ ਕੋਲ ਹੈ, ਹੁਣੇ ਉਹ ਸਾਹਮਣੇ ਨੇਜੇ ਵਾਲਾ ਖਲੋਤਾ ਹੈ, ਮੈਂ ਇਹਨੂੰ ਉੱਪਰ ਸੁੱਟਾਂਗਾ, ਤੇਰੇ ਬੱਚੇ ਨੂੰ ਨੇਜੇ 'ਚ ਪਰੋਲਿਆ ਜਾਣਾ ਹੈ। ਤੇ ਚੇਤੇ ਰੱਖ ਵੀ ਤੂੰ ਧਰਮ ਛੱਡ ਦੇ, ਆਪਣੇ ਬੱਚੇ ਨੂੰ ਬਚਾ। ਉਹਨੇ ਆਖਿਆ ਮੈਂ ਆਪਣੇ ਗੁਰੂ ਦਾ ਧਰਮ ਰੱਖਣ ਵਾਸਤੇ, ਆਪਣੇ ਦੀਨ ਨੂੰ ਬਚਾਉਣ ਵਾਸਤੇ ਆਪਣੇ ਇਹੋ ਜਿਹੇ ਅਨੰਤ ਬੱਚਿਆਂ ਨੂੰ ਇਹਨਾਂ ਨੇਜਿਆਂ ਤੋਂ ਕੁਰਬਾਨ ਕਰ ਦਾਂਗੀ, ਧਰਮ ਨਹੀਂ ਛੱਡਣਾ। ਇਹ ਹੋਇਆ ਜੀ ਸਾਕਾ ਨਨਕਾਣਾ ਸਾਹਿਬ ਦੇ ਵਿੱਚ। ਇੱਕ ਬੱਚਾ ਅਲਮਾਰੀ 'ਚ ਬੰਦ ਕਰ ਦਿੱਤਾ ਗਿਆ ਗੁਰੂ ਘਰ ਵਿੱਚ ਵੀ ਇਹ ਬਚ ਜਾਏਗਾ, ਅਸੀਂ ਤੇ ਸੜਾਂਗੇ, ਸਾਨੂੰ ਤੇ ਇਹਨਾਂ ਮਾਰ ਦੇਣਾ ਹੈ, ਸਾਨੂੰ ਤੇ ਅੱਗ ਲਾ ਦੇਣਗੇ, ਕਿਉਂਕਿ ਸ਼ਸਤਰ ਨਾਲ ਲੈ ਕੇ ਨਹੀਂ ਸਨ ਗਏ। ਸ਼ਾਂਤਮਈ ਰੋਸ ਕੀਤਾ ਗਿਆ ਸੀ। ਉਹਨੇ ਬਾਰੀ ਨੂੰ ਖੜਖੜਾਇਆ, ਜਿੱਥੇ ਦੂਜੇ ਸਿੰਘਾਂ ਨੂੰ ਜੰਡਾਂ ਨਾਲ ਬੰਨ੍ਹ ਕੇ ਸਾੜਿਆ ਗਿਆ, ਉੱਥੇ ਉਸ ਬੱਚੇ ਦਾ ਵੀ ਉਹਨਾਂ ਜ਼ਾਲਮਾਂ ਨੇ ਉਹ ਦਸ਼ਾ ਕੀਤੀ ਜਿਹੜੀ ਇਤਿਹਾਸਕ ਤੱਥ ਬਿਆਨ ਕਰਦਿਆਂ ਰੁਦਨ ਆਉਂਦਾ ਹੈ। ਉਹ ਬੱਚਾ ਵੀ ਕੌਮ ਤੋਂ ਨਿਛਾਵਰ ਹੋ ਗਿਆ ਵੀ ਮੈਂ ਤੇ ਆਪਣੇ ਗੁਰੂ ਤੋਂ ਵਾਰਨੇ ਜਾਣਾ ਹੈ। ਗੁਣ ਗਾਣ ਦੇ ਨਾਲ ਜ਼ਿੰਦਗੀ ਦੇ ਵਿੱਚ ਸ਼ਹੀਦ ਹੋਣ ਦਾ ਜਜ਼ਬਾ ਭਰਦਾ ਹੈ ਤੇ ਦੁਨੀਆ ਦੇ ਸਾਰੇ ਸੁੱਖ ਮਿਲਦੇ ਨੇ। ਸਤਿਗੁਰਾਂ ਆਖਿਆ ਵੀ ਇਹ ਤਿੰਨ ਗੁਣ ਤੇਰੇ ਅੰਦਰ ਆ ਜਾਣਗੇ, ਸ਼ਾਂਤ ਰਹਸ, ਸ਼ਾਂਤ ਸਹਿਜ ਆਤਮਿਕ ਅਡੋਲਤਾ, ਸ਼ਾਂਤੀ ਆਏਗੀ, ਆਤਮਿਕ ਅਡੋਲਤਾ ਆਏਗੀ, ਰਹਸ ਮਨ ਉਪਜਿਓ ਸਗਲੇ ਦੁੱਖ ਪਲਾਇਣ। ਅਸੀਂ ਤਾਂ ਹੀ ਆਏ ਜੀ, ਅਰਦਾਸ ਸਾਰਿਆਂ ਕੀਤੀ ਵੀ ਮੇਰੀ ਜ਼ਿੰਦਗੀ 'ਚ ਦੁੱਖ ਨਾ ਆਉਣ, ਮੇਰੇ ਪਰਿਵਾਰ ਨੂੰ ਸੁਖੀ ਰੱਖੀ, ਤੇ ਸਤਿਗੁਰਾਂ ਆਖਿਆ ਆ ਜਾਣਗੇ ਗੁਣ ਤੇ ਗਾ ਨਾ, ਮੱਥਾ ਟੇਕਣ ਨਾ ਆਈ ਇਕੱਲਾ। ਸਾਰੀ ਉਮਰ ਆਉਂਦਾ ਰਿਹਾ, ਸਾਰੀ ਉਮਰ ਸਵਾਲ ਕਰਦਾ ਰਿਹਾ ਵੀ ਅੰਮ੍ਰਿਤ ਵੇਲੇ ਪੜ੍ਹਾਂ, ਸ਼ਾਮ ਨੂੰ ਪੜ੍ਹਾਂ, ਦੁਪਹਿਰ ਨਹੀਂ, ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ। 1 2 4 ਘੜੀਆਂ ਜਿੰਨਾ ਚਿਰ ਚਿੱਤ ਕਰਦਾ, ਇੱਕ ਘੜੀ, ਆਧੀ ਘੜੀ, ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ। ਪਰ ਦਈ ਅੰਮ੍ਰਿਤ ਵੇਲੇ ਦਾ ਵਕਤ, ਫਿਰ ਵੇਖੀ ਘਰ ਦਾ ਨਜ਼ਾਰਾ, ਜ਼ਿੰਦਗੀ ਦੇ ਵਿੱਚ ਸੁੱਖ ਕਿਵੇਂ ਆਉਂਦੇ ਨੇ, ਜ਼ਿੰਦਗੀ ਦੇ ਵਿੱਚ ਦੁੱਖ ਕਿਵੇਂ ਚਲੇ ਜਾਂਦੇ ਹਨ, ਜ਼ਿੰਦਗੀ 'ਚ ਦੌਲਤਾਂ ਕਿਵੇਂ ਆਉਂਦੀਆਂ ਨੇ। ਕਿਉਂ? ਕਿਉਂਕਿ ਅੱਗੇ ਸਤਿਗੁਰੂ ਇਹਦੀ ਇਹ ਰਹਾਉ ਦੀ ਪੰਕਤੀ ਹੈ ਜੀ, ਕੇਂਦਰੀ ਭਾਵ ਸ਼ਬਦ ਦਾ। ਇਹਨੇ ਆਖਿਆ ਜੀ ਹੋਰ ਕੀ ਕੀ ਮਿਲੇਗਾ ਗੁਣ ਗਾਵਾਂ।
ਸਤਿਗੁਰਾਂ ਆਖਿਆ ਕੁਝ ਵੀ ਨਹੀਂ ਬਾਕੀ ਰੱਖਦਾ ਗੁਰੂ ਤੇਥੋਂ, ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਜੋ ਤੂੰ ਉਸ ਮਾਲਕ ਤੋਂ ਮੰਗੇਗਾ, ਪ੍ਰਭੂ ਸਾਰੇ ਰਸਾਂ ਦਾ ਘਰ ਹੈ, ਉਹਦੇ ਚਰਨ ਸੇਵ ਕੇ ਸਤਿਗੁਰਾਂ ਆਖਿਆ ਜੋ ਸਿੱਖ ਮੰਗਦਾ, ਜੋ ਲੋਕੀ ਉਹਦੇ ਦਰ ਤੋਂ ਮੰਗਦੇ ਨੇ ਉਹ ਕੁਝ ਪ੍ਰਾਪਤ ਕਰ ਲੈਂਦੇ ਨੇ। ਤੁਸੀਂ ਕਿਸੇ ਤੋਂ ਮੰਗੋ, ਸੰਸਾਰਕ ਦੌਲਤ ਤੇ ਦੇ ਦਿੰਦਾ ਹੈ, ਕੁਝ ਪਲਾਂ ਦੀ ਸੰਸਾਰਕ ਖੁਸ਼ੀ ਵੀ ਤੈਨੂੰ ਦੇ ਸਕਦਾ ਹੈ, ਪਰ ਚੇਤੇ ਰੱਖੀ ਸਤਿਗੁਰਾਂ ਆਖਿਆ ਅਗਲਾ ਸੁੱਖ ਮੇਰਾ ਮਾਲਕ ਦਿੰਦਾ, ਜਨਮ ਮਰਨ ਦੁਹੂੰ ਤੇ ਛੂਟੈ ਹੈ ਭਵਜਲ ਜਗਤ ਤਰੈਣ। ਇਹੀ ਆਖਿਆ ਸੀ ਨਾ ਘਾਈ ਨੂੰ ਬਾਦਸ਼ਾਹ ਨੇ, ਜਹਾਂਗੀਰ ਨੇ, ਤੂੰ ਲੈ ਲੈ ਸੁੱਖ, ਇਹ ਪੰਡ ਨਾ ਚੁੱਕ ਮੇਰੇ ਕੋਲ, ਮੇਰੀ ਤੋਹੀਨ ਹੋਵੇਗੀ, ਇਹ ਟਕਾ ਨਾ ਚੁੱਕ। ਇੱਥੋਂ ਤੱਕ ਕਹਿ ਦਿੱਤਾ ਆਪਣੇ ਮੰਤਰੀਆਂ ਨੂੰ ਵੀ ਜੋ ਮੰਗਦਾ ਹੈ ਸੰਸਾਰ, ਕਿਸੇ ਹਿੱਸੇ ਦਾ ਰਾਜ ਦੇ ਦਿਓ, ਪਰ ਇਹ ਤੋਹੀਨ ਨਾ ਕਰੇ। ਉਹਨੇ ਆਖਿਆ ਨਹੀਂ, ਮੈਂ ਸੱਚੇ ਪਾਤਸ਼ਾਹ ਦਾ ਸਿੱਖ ਹਾਂ, ਮੈਂ ਉਹਦਾ ਸਿੱਖ ਹਾਂ ਜਿਹਨੂੰ ਗੁਰਬਾਣੀ 'ਚ ਕਿਹਾ ਗਿਆ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਮੈਂ ਉਹਦਾ ਸਿੱਖ ਹਾਂ, ਮੇਰੇ ਤੇ ਰਹਿਮ ਕਰ ਕਿ ਮੈਨੂੰ ਇਹ ਘਾਹ ਦੀ ਪੰਡ ਤੇ ਮੇਰਾ ਟਕਾ ਲਿਜਾਣ ਦੇ, ਕਿਉਂਕਿ ਮੈਂ ਆਪਣੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਅਰਪਣ ਕਰਨਾ ਹੈ ਟਕਾ, ਇਹ ਭੇਟਾ। ਕਿਉਂ? ਕਿਉਂਕਿ ਉਹ ਮੁਕਤੀ ਦਿੰਦਾ ਹੈ, ਉਹ ਦੋਵਾਂ ਲੋਕਾਂ ਦੇ ਸੁੱਖ ਦਿੰਦਾ ਹੈ। ਤੂੰ ਲੋਕ ਦਾ ਦੇਵੇਗਾ ਤੇ ਪਰਲੋਕ ਵਿਗੜ ਜਾਏਗਾ। ਇਸ ਕਰਕੇ ਮੈਨੂੰ ਦੋਵਾਂ ਲੋਕਾਂ ਦਾ ਸੁੱਖ ਚਾਹੀਦਾ ਹੈ। ਤੇ ਗੁਰਬਾਣੀ ਨੇ ਜ਼ੋਰ ਦੇ ਕੇ ਆਖਿਆ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣ। ਅੱਗੇ ਸਤਿਗੁਰਾਂ ਆਖਿਆ ਵੀ ਇੱਕ ਖੋਜ ਕੀਤੀ ਹੈ ਅਸੀਂ, ਤਤ ਭਾਵ ਅਸਲੀਅਤ ਨੂੰ ਪਹਿਚਾਣਿਆ, ਅਸਲ ਸਿੱਟਾ ਕੱਢਿਆ। ਖੋਜ ਕਰਦਿਆਂ ਕਰਦਿਆਂ ਪ੍ਰਭੂ ਦੇ ਦਾਸ ਅਸਲੀਅਤ ਵਿਚਾਰ ਲੈਂਦੇ ਨੇ ਤੇ ਪ੍ਰਭੂ ਦੇ ਆਸਰੇ ਤੇ ਜਿਉਣਾ ਸ਼ੁਰੂ ਕਰਦੇ ਨੇ। ਅਸੀਂ ਆਸਰਾ ਕਿਹਦਾ ਲਿਆ ਜੀ? ਸ੍ਰੀ ਸੁਖਮਨੀ ਸਾਹਿਬ ਤੇ ਰੋਜ਼ ਪੜ੍ਹੀ ਤੇ ਡਰ ਗਏ ਅਸੀਂ ਲੋਕਾਂ ਤੋਂ, ਆਮ ਲੋਕਾਂ ਤੋਂ, ਜਿਨ੍ਹਾਂ ਨੂੰ ਬਾਣੀ ਨੇ ਆਖਿਆ ਨਾ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ, ਮਾਰੈ ਰਾਖੈ ਏਕੋ ਆਪ। ਸਤਿਗੁਰੂ ਤੇ ਕਹਿਣ ਲੱਗੇ ਮਾਨੁਖ ਕੈ ਕਿਛ ਨਾਹੀ ਹਾਥ। ਅਸੀਂ ਤੇ ਆਖਿਆ ਵੀ ਉਹ ਤੇ ਬੜਾ ਤਕੜਾ ਹੈ, ਉਹ ਤੇ ਬੜਾ ਕੁਝ ਕਰ ਸਕਦਾ ਹੈ, ਜੇ ਮੈਂ ਉਹਦੇ ਨਾਲ ਸੰਬੰਧ ਤੋੜੇ ਤੇ ਪਤਾ ਨਹੀਂ ਮੈਨੂੰ ਜਿਉਂਦਾ ਵੀ ਛੱਡੇ ਕਿ ਨਾ ਛੱਡੇ। ਸਤਿਗੁਰੂ ਆਖਿਆ ਨਹੀਂ, ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਉਹਦੇ ਹੱਥ ਵਿੱਚ ਕੁਝ ਵੀ ਨਹੀਂ, ਉਹਨੇ ਕੁਝ ਨਹੀਂ ਕਰਨਾ। ਜੋ ਕਰਾਏਗਾ ਪਰਮੇਸ਼ਰ ਤੈਥੋਂ ਵੀ ਕਰਾਉਂਦਾ, ਉਹਦੇ ਤੋਂ ਵੀ ਕਰਾਏਗਾ, ਪਰ ਤੂੰ ਨਾ ਡਰ। ਤੇ ਸਾਹਿਬਾਂ ਆਖਿਆ ਪੰਜਵੇਂ ਪਾਤਸ਼ਾਹ ਨੇ ਵੀ ਜਿਹੜੇ ਉਹਦੇ ਸੇਵਕ ਬਣ ਜਾਂਦੇ ਨੇ, ਉਹਨਾਂ ਨੇ ਅਸਲੀਅਤ ਨੂੰ ਪਛਾਣ ਲਿਆ ਤੇ ਰੱਬ ਦੇ ਆਸਰੇ ਆਪਣੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੱਤੀ, ਹੋਰ ਸਾਰੇ ਆਸਰੇ ਤਿਆਗ ਦਿੱਤੇ। ਇਹਨੂੰ ਕਿਹਾ ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨਾਏ, ਤੇਰੀ ਸ਼ਰਨ ਵਿੱਚ ਆ ਗਿਆ।
ਸਗਲ ਦੁਆਰ ਕੋ ਛਾਡ ਕੈ ਗਹਿਓ ਤੁਹਾਰੋ ਦੁਆਰ। ਉਹਨੂੰ ਬਾਹੇ ਨਹੀਂ ਪੜ੍ਹਨਾ ਕਦੀ ਵੀ। ਇਹ ਸਾਨੂੰ ਕਿਹਾ ਤੇ ਜਾਂਦਾ ਵੀ ਕਾਲਜਾਂ ਵਾਲੇ ਇੱਧਰ ਉੱਧਰ ਕਰਦੇ ਨੇ, ਪਰ ਬਾਹਾਂ ਉੱਥੇ ਬਾਂਹ ਸ਼ਬਦ, ਬਾਹਾਂ ਗਹੇ ਕੀ, ਬਾਂਹ ਫੜੇ ਦੀ, ਬਾਹਾਂ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੁਣ ਅਸ ਸ਼ਬਦ ਆ ਉੱਥੇ, ਅਸ ਦੇ ਅਰਥ ਇਹ ਨੇ ਵੀ ਮੇਰੀ ਬਾਂਹ ਫੜ, ਉਹਦੀ ਲਾਜ ਰੱਖ, ਮੈਂ ਤੇਰਾ ਸੇਵਕ ਹਾਂ। ਦਾਸ ਬਣਨਾ ਪੈਂਦਾ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੋਖ ਘਨੇਰੇ। ਇੱਥੇ ਤੇ ਬੱਚੇ ਬਣ ਕੇ ਆਓਗੇ ਤਾਂ ਘਨੇਰੇ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਅਸੀਂ ਤੇ ਬੜੇ ਸਿਆਣੇ ਬਣ ਕੇ ਆਏ ਵੀ ਮੇਰੇ ਵਰਗਾ ਤੇ ਧਾਕੜ ਸਿਆਣਾ ਹੈ ਹੀ ਕੋਈ ਨਹੀਂ, ਮੈਂ ਹਾਂ ਸਾਰਾ ਕੁਝ। ਸਤਿਗੁਰਾਂ ਆਖਿਆ ਨਹੀਂ, ਗੁਰੂ ਘਰ ਜਦੋਂ ਘਰੋਂ ਤੁਰੇ ਨਾ ਉਦੋਂ ਹੀ ਮੈਂ ਤਿਆਗਣੀ, ਉਦੋਂ ਬਾਹਰ ਲਗਾ ਫਿਰ ਜੋ ਤੇਰਾ ਚਿੱਤ ਹੈ ਕਰ, ਮਾਣ ਕਰ, ਹੰਕਾਰ ਕਰ, ਪਰ ਜਿੰਨਾ ਚਿਰ ਇੱਥੇ ਬੈਠਾ ਮੇਰੇ ਮਾਲਕ ਦੀ ਗੋਦ ਵਿੱਚ ਓਨਾ ਚਿਰ ਬੱਚਾ ਬਣ ਜਾਈਂ। ਇੱਥੇ ਸਤਿਗੁਰਾਂ ਆਖਿਆ ਅਬਿਨਾਸੀ ਖੇਮ ਚਾਹੈ ਜੇ ਨਾਨਕ ਸਦਾ ਸਿਮਰਨ ਰੈਣ। ਹੇ ਨਾਨਕ ਆਖ ਵੀ ਜੇ ਤੂੰ ਕਦੇ ਨਾ ਮੁੱਕਣ ਵਾਲਾ ਸੁੱਖ ਲੋੜਦਾ ਹੈ, ਸਦੀਵੀਂ ਸੁੱਖ ਦੀ ਪ੍ਰਾਪਤੀ ਚਾਹੁੰਦਾ ਹੈ, ਫਿਰ ਪਰਮਾਤਮਾ ਦਾ ਸਿਮਰਨ ਕਰਿਆ ਕਰ। ਅਬਿਨਾਸੀ ਖੇਮ ਚਾਹੇ, ਇੱਥੇ ਪਰਲੋਕ ਦੀ ਮੁਕਤੀ ਦੀ ਗੱਲ ਨਹੀਂ, ਇਹ ਲੋਕ ਸੁਖੀ ਹੈ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੱਥੇ ਸਤਿਗੁਰਾਂ ਆਖਿਆ ਉਹ ਸੁੱਖ ਜਿਹੜਾ ਇਸ ਲੋਕ ਤੋਂ ਲੈ ਕੇ ਪਰਲੋਕ ਤੱਕ ਤੇਰਾ ਸਾਥੀ ਬਣੇਗਾ, ਕਦੇ ਖਤਮ ਹੀ ਨਹੀਂ ਹੋਣਾ। ਜੇ ਉਹਨੂੰ ਚਾਹੁੰਦਾ ਹੈ ਤੇ ਫਿਰ 1-2 ਘੰਟੇ 4 ਘੰਟੇ ਨਹੀਂ, ਸਦਾ ਸਿਮਰ ਨਾਰਾਇਣ, ਸਦਾ ਹਰ ਵੇਲੇ ਜਪ ਮਨ ਸਤਨਾਮ ਸਤਨਾਮ ਸਦਾ ਸਤਨਾਮ, ਹਰ ਵੇਲੇ ਇਹ ਚਿੰਤਨ ਕਰਦਾ ਰਹੇ, ਫਿਰ ਤੈਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਇਹ ਦਾਤ ਸਤਿਗੁਰਾਂ ਅੱਜ ਸਾਡੀ ਝੋਲੀ ਵਿੱਚ ਪਾਈ ਵੀ ਸਿਮਰਨ ਹਰ ਵੇਲੇ ਕਰਨਾ, ਹਰ ਪਲ ਕਰਨਾ, ਹਰ ਸਮੇਂ ਕਰਨਾ। ਵਾਹਿਗੁਰੂ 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 ਵਾਹਿਗੁਰੂ, ਇਸ ਤਰ੍ਹਾਂ ਚਿੰਤਨ ਕਰਦਿਆਂ ਆਪਣੀ ਜ਼ਿੰਦਗੀ ਦਾ ਮਿਲਾਪ ਉਸ ਮਾਲਕ ਦੇ ਨਾਲ ਕਰਾਉਣਾ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।